ਪੰਜਾਬ ਦੇ ਵਿੱਚ ਲੁਟੇਰੇ ਇੰਨੇ ਬੇਖੌਫ ਹੋ ਗਏ ਨੇ ਕਿ ਹੁਣ ਗੁਰੂ ਘਰਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਤਾਜ਼ਾ ਤਸਵੀਰਾਂ ਲੁਧਿਆਣਾ ਦੇ ਸ੍ਰੀ ਗੁਰਦੁਆਰਾ ਫੇਰੂਮਾਨ ਸਾਹਿਬ ਤੋਂ ਸਾਹਮਣੇ ਆਈ ਹੈ, ਜਿੱਥੇ ਪਾਰਕਿੰਗ ਦੇ ਵਿੱਚ ਬਾਈਕ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ, ਜਿਸ ਦੀਆਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਗਈਆਂ। ਚੋਰ ਪਹਿਲਾਂ ਪਾਰਕਿੰਗ ਦੇ ਵਿੱਚ ਆਇਆ ਅਤੇ ਬਾਈਕ ਦੀ ਰੇਕੀ ਕੀਤੀ, ਜਿਸ ਤੋਂ ਬਾਅਦ ਉਹ ਗੁਰਦੁਆਰੇ ਅੰਦਰ ਗਿਆ, ਮੱਥਾ ਟੇਕਿਆ ਤੇ ਫਿਰ ਬਾਹਰ ਨਿਕਲ ਕੇ ਬਾਈਕ ਦਾ ਲੌਕ ਜਿਹੜਾ ਹੈ ਉਹ ਖੋਲ ਕੇ ਫਰਾਰ ਹੋ ਜਾਂਦਾ ਹੈ। ਗੁਰਦੁਆਰੇ ਦੇ ਵਿੱਚ ਮੱਥਾ ਟੇਕਣ ਤੋਂ ਲੈ ਕੇ ਬਾਈਕ ਚੋਰੀ ਕਰਨ ਤੱਕ ਦੀ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਸਾਫ਼ ਦਿਖਾਈ ਦੇ ਰਹੀ ਹੈ। ਬਾਈਕ ਮਾਲਕ ਨੇ ਇਸ ਚੋਰੀ ਸੰਬੰਧੀ ਸ਼ਿਕਾਇਤ ਥਾਣਾ ਡਿਵੀਜ਼ਨ ਨੰਬਰ 6 ਦੇ ਵਿੱਚ ਦਰਜ ਕਰਵਾਈ ਹੈ। ਹਾਲਾਂਕਿ ਪੁਲਿਸ ਨੇ ਅਜੇ ਤੱਕ ਪਰਚਾ ਦਰਜ ਨਹੀਂ ਕੀਤਾ, ਪਰ ਸ਼ਿਕਾਇਤ ਮਿਲਣ ਤੋਂ ਬਾਅਦ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਬਾਈਕ ਦੇ ਮਾਲਕ ਸੇਵਾ ਸਿੰਘ, ਜੋ ਰੇਲਵੇ ਕਲੋਨੀ ਦੇ ਵਿੱਚ ਰਹਿੰਦਾ ਨੇ, ਉਹਨਾਂ ਨੇ ਦੱਸਿਆ ਕਿ ਹਰ ਰੋਜ਼ ਸ਼ਾਮ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਆਉਂਦਾ। ਐਤਵਾਰ ਸ਼ਾਮ ਵੀ ਉਹ ਲਗਭਗ 7 ਵਜੇ ਆਪਣੀ ਬਾਈਕ ਗੁਰਦੁਆਰਾ ਦੇ ਬਾਹਰ ਪਾਰਕ ਕਰਕੇ ਅੰਦਰ ਗਿਆ। ਜਦੋਂ ਮੱਥਾ ਟੇਕ ਕੇ ਬਾਹਰ ਆਇਆ ਤਾਂ ਉਸਦੀ ਬਾਈਕ ਪਾਰਕਿੰਗ ਦੇ ਵਿੱਚ ਨਹੀਂ ਸੀ, ਜਿਸ ਤੋਂ ਬਾਅਦ ਸੇਵਾ ਸਿੰਘ ਨੇ ਦੱਸਿਆ ਕਿ ਜਦੋਂ ਉਸ ਨੂੰ ਬਾਈਕ ਨਾ ਦਿਸੀ ਤਾਂ ਉਸਨੇ ਪਹਿਲਾਂ ਪਾਰਕਿੰਗ ਦੇ ਵਿੱਚ ਹਰ ਥਾਂ ਵੇਖਿਆ, ਫਿਰ ਉਸਨੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੂੰ ਸੀਸੀਟੀਵੀ ਫੁਟੇਜ ਚੈੱਕ ਕਰਨ ਲਈ ਕਿਹਾ। ਜਦੋਂ ਫੁਟੇਜ ਦੇਖੀ ਗਈ ਤਾਂ ਉਸ ਵਿੱਚ ਚੋਰ ਦਾ ਮੱਥਾ ਟੇਕ ਕੇ ਤੋਂ ਲੈ ਕੇ ਬਾਈਕ ਚੋਰੀ ਤੱਕ ਦੀਆਂ ਸਾਰੀਆਂ ਤਸਵੀਰਾਂ ਦਾ ਦ੍ਰਿਸ਼ ਜੋ ਵੀ ਹੈ ਉਹ ਸੀਸੀਟੀਵੀ ਦੇ ਵਿੱਚ ਦਿਖਾਈ ਦੇ ਰਿਹਾ ਸੀ। ਤਾਂ ਹੁਣ ਸੇਵਾ ਸਿੰਘ ਨੇ ਦੱਸਿਆ ਕਿ ਉਸਨੇ ਇਹ ਫੁਟੇਜ ਜਿਹੜੀ ਹੈ ਪੁਲਿਸ ਨੂੰ ਦੇ ਦਿੱਤੀ ਹੈ। ਤਾਂ ਬਹੁਤ ਹੀ ਹੈਰਾਨੀਜਨਕ ਮਾਮਲਾ ਹੈ ਕਿ ਪੰਜਾਬ ਦੇ ਵਿੱਚ ਲੁਟੇਰੇ ਇੰਨੇ ਬੇਖੌਫ ਹੋ ਗਏ ਨੇ ਕਿ ਹੁਣ ਗੁਰੂ ਘਰਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਹੋਰ ਕੀ ਕੁਝ ਜਾਣਕਾਰੀ ਹੈ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਇਹ ਵੀਡੀਓ ਇਸ ਵਿਸ਼ੇ ਤੇ ਪਾ ਰਹੇ ਹਾਂ ਕਿ ਸ਼ਹੀਦ ਫੇਰੂਮਾਨ ਗੁਰਦੁਆਰਾ ਹੈ ਜੋ ਮੱਝੂ ਸਿਨੇਮੇ ਦੇ ਸਾਹਮਣੇ, ਇੱਥੇ ਅਸੀਂ ਰੋਜ਼ਾਨਾ ਹੀ ਮੱਥਾ ਟੇਕਣ ਜਾਂਦੇ ਹਾਂ। 6 ਦਸੰਬਰ ਨੂੰ ਅਸੀਂ ਸ਼ਾਮੀ ਮੱਥਾ ਟੇਕਣ ਗਏ, 7 ਕੁ ਵਜੇ ਦਾ ਟਾਈਮ ਸੀ ਅਤੇ ਮੋਟਰਸਾਈਕਲ ਬਾਹਰ ਲਾ ਤਾ ਅਸੀਂ। ਮੋਟਰਸਾਈਕਲ ਤਕਰੀਬਨ ਜਿੱਥੇ ਲਾਇਆ ਅਸੀਂ ਬਿਲਕੁਲ ਗੇਟ ਦੇ ਕੋਲੇ ਲਾਇਆ, ਉੱਥੇ ਸੀਸੀ ਕੈਮਰਾ ਵੀ ਲੱਗਾ ਹੋਇਆ ਸੀ। ਅਸੀਂ ਮੱਥਾ ਟੇਕਣ ਅੰਦਰ ਚਲੇ ਗਏ, ਅੰਦਰ ਮੱਥਾ ਵੀ ਟੇਕ ਲਿਆ। ਜਦੋਂ ਵਾਪਸੀ ਆਏ ਹਾਂ ਅਤੇ ਉਸ ਟਾਈਮ ਅਸੀਂ ਆ ਕੇ ਮੋਟਰਸਾਈਕਲ ਦੇਖਿਆ ਤਾਂ ਸਾਨੂੰ ਸਾਡਾ ਮੋਟਰਸਾਈਕਲ ਨਹੀਂ ਮਿਲਿਆ। ਜਦੋਂ ਮੋਟਰਸਾਈਕਲ ਨਹੀਂ ਮਿਲਿਆ ਤਾਂ ਅਸੀਂ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੂੰ ਕਿਹਾ ਵੀ ਭਾਈ ਸਾਡਾ ਮੋਟਰਸਾਈਕਲ ਖੜ੍ਹਾ ਸੀ, ਇੱਥੇ ਹੈ ਨਹੀਂ। ਉਹ ਕਹਿੰਦੇ ਕੋਈ ਨਹੀਂ, ਸੀਸੀ ਕੈਮਰੇ 'ਚ ਦੇਖ ਲੈਂਦੇ ਹਾਂ। ਉਹਨਾਂ ਨੇ ਪਹਿਲਾਂ ਆਲੇ ਦੁਆਲੇ ਦੇਖਿਆ, ਨਹੀਂ ਉਹਨਾਂ ਨੇ ਦੇਖਿਆ। ਫਿਰ ਉਹਨੇ ਸੀਸੀ ਕੈਮਰਾ ਦੇਖਿਆ, ਉਹਦੇ ਵਿੱਚ ਸੀਸੀ ਕੈਮਰੇ ਦੇ ਵਿੱਚ ਜਿਹੜਾ ਬੰਦਾ ਮੋਟਰਸਾਈਕਲ ਚੱਕ ਰਿਹਾ ਸੀ, ਮੇਰਾ ਮੋਟਰਸਾਈਕਲ ਹੋਂਡਾ ਹੈ, ਸ਼ਾਈਨ ਹੋਂਡਾ 125 ਸੀਸੀ, ਉਹ ਜਿਹੜੇ ਬੰਦੇ ਨੇ ਵੀ ਮੋਟਰਸਾਈਕਲ ਚੱਕਿਆ ਉਹਦੀ ਉਹਦੇ ਵਿੱਚ ਸੀਸੀ ਕੈਮਰੇ 'ਚ ਫੋਟੋ ਆ ਗਈ ਚੱਕਦੇ ਦੀ। ਉਹਨੇ ਪਹਿਲਾਂ ਪਹਿਲੀ ਚਾਬੀ ਲਾਈ, ਫਿਰ ਦੂਜੀ ਚਾਬੀ ਲਾਈ, ਦੂਜੀ ਚਾਬੀ ਲਾਈ ਲੱਗ ਗਈ ਅਤੇ ਫਿਰ ਉਹ ਮੋਟਰਸਾਈਕਲ ਲੈ ਕੇ ਆਪਣਾ ਪਤਾ ਨਹੀਂ ਕਿੱਧਰ ਨੂੰ ਚਲਾ ਗਿਆ। ਠੀਕ ਆ, ਪਹਿਲਾਂ ਉਹ ਅੰਦਰ ਮੋਟਰਸਾਈਕਲ ਚੱਕਣ ਤੋਂ ਪਹਿਲਾਂ ਅੰਦਰ ਮੱਥਾ ਟੇਕ ਕੇ ਵੀ ਆਇਆ, ਅੰਦਰ ਦੀਆਂ ਫੋਟੋਆਂ ਵੀ ਸਾਰੀਆਂ ਸੀਸੀ ਕੈਮਰੇ 'ਚ ਆਈਆਂ ਹੋਈਆਂ। ਅਸੀਂ ਫਿਰ ਉਹਨੂੰ ਪ੍ਰਸ਼ਾਸਨ ਨੂੰ ਕਿਹਾ, ਉਹ ਕਹਿੰਦੇ ਕੋਈ ਨਹੀਂ ਭਾਈ ਰਿਪੋਰਟ ਲਿਖਾ ਦਿਓ। ਅਸੀਂ ਫਿਰ ਚੌਂਕੀ ਗਏ, ਚੌਂਕੀ ਜਾ ਕੇ ਵਿਸ਼ਵਕਰਮਾ ਚੌਂਕ 'ਚ ਅਸੀਂ ਉੱਥੇ ਰਿਪੋਰਟ ਵੀ ਲਿਖਵਾਈ ਅਤੇ ਉਹ ਕਹਿੰਦੇ ਕੋਈ ਨਹੀਂ ਭਾਈ, ਅਸੀਂ ਕਾਰਵਾਈ ਕਰਦੇ ਹਾਂ। ਰਿਪੋਰਟ ਲਿਖਵਾਤੀ ਅਸੀਂ। ਅੱਜ 7 ਦਸੰਬਰ ਆ, ਅੱਜ ਅਸੀਂ ਜਾਣਾ ਉਹਨਾਂ ਦੇ ਕੋਲੇ ਅਤੇ ਉੱਥੇ ਜਾ ਕੇ ਉਹਨਾਂ ਦੇਖਦੇ ਕੀ ਕਾਰਵਾਈ ਕੀਤੀ ਆ। ਅਸੀਂ ਵੀਡੀਓ ਇਸ ਕਰਕੇ ਪਾਈ ਆ ਬਈ ਇੱਥੇ ਪਹਿਲਾਂ ਅਸੀਂ ਉਹਨਾਂ ਨੂੰ ਪੁੱਛਿਆ ਗੁਰਦੁਆਰਾ ਵਾਲਿਆਂ ਨੂੰ ਵੀ ਪਹਿਲੇ ਵੀ ਮੋਟਰਸਾਈਕਲ ਚੱਕੇ ਗਏ ਜਾਂ ਇਹੀ ਚੱਕਿਆ ਗਿਆ? ਕਹਿੰਦੇ ਪਹਿਲੇ ਵੀ ਇੱਥੇ ਚੱਕੇ ਗਏ ਆ, 20-25 ਮੋਟਰਸਾਈਕਲ, ਸਕੂਟਰ ਮੋਟਰਸਾਈਕਲ ਚੱਕੇ ਗਏ ਨੇ। ਤੋਂ ਅਸੀਂ ਵੀਡੀਓ ਪਾਉਣ ਦਾ ਮਤਲਬ ਇਹ ਆ ਵੀ ਜਿਹੜੀ ਵੀ ਸੰਗਤ ਆਉਂਦੀ ਆ ਗੁਰਦੁਆਰਾ ਸਾਹਿਬ ਮੱਥਾ ਟੇਕਣ, ਆਪਣੇ ਸਕੂਟਰ ਔਰ ਮੋਟਰਸਾਈਕਲ ਦਾ ਆਪ ਧਿਆਨ ਰੱਖਿਓ। ਇੱਥੇ ਮੋਟਰਸਾਈਕਲ ਚੱਕੇ ਜਾਂਦੇ ਨੇ, ਇੱਥੇ ਵਿੱਚ ਚੋਰ ਵੀ ਘੁੰਮਦੇ ਨੇ, ਆਉਂਦੇ ਨੇ। ਇੱਥੇ ਸਾਡਾ ਤਾਂ ਚੱਕਿਆ ਗਿਆ, ਅਸੀਂ ਤਾਂ ਇਹੀ ਕਹਾਂਗੇ ਵੀ ਬਾਕੀਆਂ ਦੇ ਨਾ ਚੱਕੇ ਜਾਣ, ਅਲਰਟ ਰਹੋ, ਆਪਾਂ ਆਪਣੇ ਸਕੂਟਰ ਮੋਟਰਸਾਈਕਲ ਧਿਆਨ ਰੱਖੋ। ਅਤੇ ਬਾਕੀ ਇਹ ਆ ਵੀ ਜਿਹੜੇ ਮੋਟਰਸਾਈਕਲ ਦੀਆਂ ਉਹ ਸੀਸੀ ਕੈਮਰੇ ਫੋਟੋਆਂ ਆਈਆਂ ਨੇ, ਉਹਦੀਆਂ ਜਿਹੜਾ ਚੱਕ ਕੇ ਗਿਆ ਉਹਦੀਆਂ ਫੋਟੋਆਂ ਆਈਆਂ ਹੋਈਆਂ, ਉਹ ਫੋਟੋਆਂ ਅਸੀਂ ਵਾਇਰਲ ਕਰ ਰਹੇ ਹਾਂ, ਫੋਟੋਆਂ ਵੀ ਕਰ ਰਹੇ ਹਾਂ ਅਤੇ ਚੱਕਦੇ ਦੀ ਵੀ ਵੀਡੀਓ ਆ ਗਈ ਚੁੱਕੀ ਆ, ਉਹ ਵੀ ਵਾਇਰਲ ਕਰ ਰਹੇ ਹਾਂ। ਤੁਸੀਂ ਬੇਨਤੀ ਆ ਵੀ ਜਿਹੜੀ ਵੀ ਕਿਸੇ ਸਾਧ ਸੰਗਤ ਨੂੰ ਕੋਈ ਪਤਾ ਲੱਗੇ ਜਾਂ ਸਾਡੇ ਮੋਟਰਸਾਈਕਲ ਦਾ ਨੰਬਰ ਵੀ ਅਸੀਂ ਦੱਸ ਰਹੇ ਹਾਂ, ਉਹਦੇ ਵਿੱਚ ਸਾਰਾ ਕੁਝ ਹੀ ਹੈਗਾ। ਸਾਡਾ ਸ਼ਾਈਨ ਹੋਂਡਾ ਮੋਟਰਸਾਈਕਲ ਹੈਗਾ, ਬਲੈਕ ਕਲਰ ਦਾ, ਬਲੈਕ ਅਤੇ ਰੈੱਡ ਹੈਗਾ। ਜੇ ਕਿਸੇ ਨੂੰ ਵੀ ਬਾਈ ਜੀ ਵੇਲੇ ਵੀ ਮੋਟਰਸਾਈਕਲ ਦਾ ਬਾਰੇ ਕੋਈ ਪਤਾ ਲੱਗਦਾ ਜਾਂ ਸਾਡੇ ਵਾਕਫਕਾਰ ਨੂੰ ਜਾਂ ਵੈਸੇ ਵੀ ਕਿਸੇ ਸੱਜਣ ਮਿੱਤਰ ਨੂੰ, ਤਾਂ ਸਾਨੂੰ ਜ਼ਰੂਰ ਸੂਚਿਤ ਕੀਤਾ ਜਾਵੇ। ਅਸੀਂ ਉਹਦਾ ਬਹੁਤ ਬਹੁਤ ਧੰਨਵਾਦ ਕਰਾਂਗੇ, ਉਸਦੀ ਬਣਦੀ ਮਦਦ ਵੀ ਕੀਤੀ ਜਾਊਗੀ। ਅਸੀਂ ਉਹਦਾ ਧੰਨਵਾਦ ਵੀ ਕਰਾਂਗੇ, ਮਦਦ ਵੀ ਕੀਤੀ ਜਾਊਗੀ। ਤੋਂ ਪ੍ਰਸ਼ਾਸਨ ਨੂੰ ਵੀ ਅਸੀਂ ਇਹੀ ਕਹਿ ਰਹੇ ਹਾਂ ਭਾਈ ਸਾਡਾ ਮੋਟਰਸਾਈਕਲ ਸਾਨੂੰ ਲੱਭ ਕੇ ਦਿੱਤਾ ਜਾਵੇ, ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦੀ ਹੋਵਾਂਗੇ। Thank you.
Ludhiana live ਲਈ ਸੁਰਿੰਦਰ ਸੋਨੀ ਦੀ ਰਿਪੋਰਟ।